ਬਗਾਨਾ ਬੋਝ ਭੈਣ ਜੀ ਚੁੱਕਿਆ ਜਾਂਦਾ ਵਾ? ਜਿੰਨੀ ਮਹਿੰਗਾਈ ਆ, ਆਪਣੇ ਖਰਚੇ ਪੂਰੇ ਹੁੰਦੇ ਆ।
ਕੁਝ ਨਹੀਂ, ਉਦਾਂ ਹੀ ਜਾਣਾ ਵਾ।
ਤੈਨੂੰ ਪੰਜ ਸੌ ਦੀ ਪਈ ਆ, ਮੈਂ ਇੱਥੇ ਲੱਖਾਂ ਦਾ ਹਿਸਾਬ ਲਾ ਕੇ ਬੈਠੀ ਆ। ਤੈਨੂੰ ਮੈਂ ਕਿੰਨੀ ਵਾਰਾਂ ਵੱਢਿਆ ਵਾ ਵੀ ਲਵਲੀ ਵੱਲ ਜਾਇਆ ਕਰ।
ਭਾਜੀ ਤੁਸੀਂ ਤੇ ਕਰਨ ਦੇ ਸਾਰੇ ਜਣੇ, ਪਰ ਇਹ ਆ ਵੀ ਪਿਓ ਦੀ ਜਗ੍ਹਾ ਥੋੜੀ ਕੋਈ ਲੈ ਸਕਦਾ ਵਾ।
ਮੁੰਡਾ ਤੇ ਕਦੀ ਗਿਆ ਹੀ ਨਹੀਂਗਾ ਬਾਹਰ, ਉਹਨੂੰ ਪੈਲੀ ਦਾ ਕੀ ਪਤਾ ਵੀ ਕਿੱਥੋਂ ਨਾ ਹੋਣੀ ਤੇ ਕੀ ਹੋਣਾ ਤੇ ਕੀ ਨਹੀਂ ਹੋਣਾ। ਉਹ ਸਾਰੇ ਕੰਮ ਤੁਸੀਂ ਕਰਨੇ ਆ। ਹਾਂਜੀ ਭੈਣ ਜੀ, ਠੀਕ ਠਾਕ, ਵਧੀਆ, ਤੁਸੀਂ ਸੁਣਾਓ? ਆਹੋ, ਗਰਮੀ ਬੜੀ ਆ ਤੇ। ਹਾਂਜੀ, ਉਹਨਾਂ ਦਾ ਵੀ ਇਦਾਂ ਹੀ ਆ, ਕੀ ਦੱਸਾਂ ਤੁਹਾਨੂੰ ਮੈਂ। ਨਹੀਂ, ਅੱਗੇ ਤੇ ਡਰ ਹੁੰਦਾ ਸੀ ਉਹਨਾਂ ਦੇ ਪਿਓ ਦਾ, ਹੁਣ ਸਾਨੂੰ ਡਰ ਕਾਹਦਾ ਵਾ? ਕੋਈ ਡੱਕਣ ਵਰਜਣ ਵਾਲਾ ਹੈ ਨਹੀਂਗਾ, ਸਭ ਕੁਝ ਆਪਣੇ ਹੱਥ ਵਿੱਚ ਹੀ ਆ। ਨਹੀਂ ਨਹੀਂ, ਇਹ ਕੰਡਾ ਹੀ ਛੇਤੀ ਕੱਢ ਦੇਣਾ ਵਾ। ਆਹੋ, ਨਹੀਂ ਅਜੇ ਤਾਂ ਮੈਂ ਮਿੱਠੀ ਪਿਆਰੀ ਹੋਈ ਆ, ਇਹੋ ਜਿਹੀ ਗੱਲ ਕੋਈ ਨੀ ਗੀ। ਆਉਂਦੇ ਹੁੰਦੇ ਦੋਵੇਂ ਭੈਣ ਭਰਾ, ਰੋਟੀ ਪਾਣੀ ਮੈਂ ਕਹਿਣ ਡਈ ਹਾਂ ਇੱਥੇ ਖਾਇਆ ਕਰੋ, ਕੋਈ ਗੱਲ ਨਹੀਂ, ਫਿਕਰ ਨਾ ਕਰੋ ਕਿਸੇ ਗੱਲ ਦਾ। ਆਹ ਹੁਣ ਮਾੜਾ ਮੋਟਾ ਦਿਲਾਸਾ ਤੇ ਦੇਣਾ ਹੀ ਪੈਣਾ ਵਾ। ਜੇ ਹੁਣ ਯਕਦਮ ਕੌੜਾ ਮੂੰਹ ਮਾਰੂੰਗੀ, ਫੇਰ ਨਿਆਣੇ ਆਉਣਗੇ ਨਾ। ਆ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਬੱਚਿਆਂ ਦਾ। ਆਹੋ, ਖਲਾਰਾ ਪਾਇਆ ਵਾ, ਕੋਠੀ ਬਣਾਉਣੀ ਸੀਗੀ। ਕਰਨਾ ਹੀ ਪੈਣਾ ਹੁਣ ਸਾਨੂੰ ਕੰਮ, ਮਾੜਾ ਮੋਟਾ ਕਰਾਂਗੇ। ਨਹੀਂ ਕਿਹੜਾ ਕੋਲੋਂ ਕਰਨਾ ਵਾ, ਵੇਖ ਲਾਂਗੇ ਲਿਮਟ ਲੁਮਟ ਬਣਾ ਕੇ ਉਹ ਚੁੱਕ ਕੇ ਲਾ ਦਾਂਗੇ। ਆਹੋ, ਭਲਕੇ ਕੁੜੀ ਵੀ ਵਿਆਹੁਣੀ ਆ, ਫੇਰ ਕਹਿਣਾ ਖਰਚਾ ਤੁਸੀਂ ਕਰੋ। ਹੁਣ ਤੁਸੀਂ ਆਪ ਸਿਆਣੇ ਜੇ, ਆਪਣੇ ਘਰਾਂ ਦੇ ਖਰਚੇ ਨਹੀਂ ਹੁੰਦੇ। ਬਗਾਨਾ ਬੋਝ ਭੈਣ ਜੀ ਚੁੱਕਿਆ ਜਾਂਦਾ ਵਾ? ਜਿੰਨੀ ਮਹਿੰਗਾਈ ਆ, ਆਪਣੇ ਖਰਚੇ ਪੂਰੇ ਹੁੰਦੇ ਆ। ਕੋਲੋਂ ਤਾਂ ਨਹੀਂ ਅਸੀਂ ਲਾ ਸਕਦੇ ਦੁੱਕਾ ਵੀ ਇਹਨਾਂ ਤੇ। ਹਾਂ, ਫੁੱਫੜ ਆਉਂਦਾ ਵਾ, ਉਹਨੂੰ ਜ਼ਿਆਦਾ ਦਰੇਗ ਆਉਂਦਾ ਵਾ, ਉਹ ਮਾਰਦਾ ਫੇਰੇ, ਨਿਆਣਿਆਂ ਦਾ ਧਿਆਨ ਰੱਖਿਓ। ਬੰਦਾ ਇਹਨੂੰ ਪੁੱਛੇ, ਜੇ ਇੰਨਾ ਹੀ ਤੈਨੂੰ ਹੈਗਾ ਤਾਂ ਲੈ ਜਾ ਆਪਣੇ ਕੋਲ ਫਿਰ। ਆਹੋ, ਹੁਣ ਸਿਆਣਾ ਹੋਇਆ ਮੁੰਡਾ, ਆਪਣੇ ਕੰਮ ਆਪ ਕਰ ਸਕਦਾ ਵਾ। ਨਿੱਕੀ ਨਿੱਕੀ ਗੱਲ ਇਹਨਾਂ ਨੂੰ ਤਾਇਆ ਜੀ ਆਹ ਕਿੱਦਾਂ, ਤਾਇਆ ਜੀ ਆਹ ਕਿੱਦਾਂ। ਕੀ ਕਰਨਾ ਫਿਰ, ਕਰਾਉਣਾ ਪੈਂਦਾ ਨਾਲ। ਹਾਂ, ਆਉਂਗੀ, ਆਉਣਾ ਕੀ ਆ, ਹੁਣ ਤੁਹਾਨੂੰ ਪਤਾ ਵੀ ਆਹ ਕੰਮ ਇੱਧਰ ਪਿਆ ਵਾ, ਨਿਕਲਿਆ ਹੀ ਨਹੀਂ ਜਾਂਦਾ। ਕਦੀ ਕੋਈ ਆ ਜਾਂਦਾ, ਕਦੀ ਕੋਈ ਆ ਜਾਂਦਾ। ਜੇ ਨਾ ਘਰ ਹੋਈਏ ਫੇਰ ਲੋਕੀ ਗੱਲਾਂ ਕਰਦੇ ਆ ਵੀ ਘਰ ਆਹ ਕੰਮ ਬਣਿਆ ਵਾ, ਇਹਨਾਂ ਨੂੰ ਵਾਂਢਿਆਂ ਦੀ ਪਈ ਆ। ਕੋਈ ਨਹੀਂ, ਫੇਰ ਵੀ ਆਉਂਗੀ ਮੈਂ, ਝੋਨੇ ਝਾਨੇ ਲੱਗਦੇ ਆ ਨਾ, ਮਾਰੂੰਗੀ ਫੇਰਾ। ਹਾਂ, ਚਲੋ ਠੀਕ ਆ, ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ। ਜਾਣਾ ਕੀ ਆ, ਕੰਮ ਤੇ ਇੱਥੇ ਨਹੀਂ ਮੁੱਕਣ ਡਏ। ਕਦੀ ਦਲਜੀਤ ਨੂੰ ਘਲਾਉਂਦੀ ਆ ਉੱਧਰ, ਕਦੀ ਆਪ ਜਾਣਾ ਪੈਂਦਾ ਵਾ। ਸਾਰਾ ਦਿਨ ਇੱਦਾਂ ਹੀ ਲੰਘ ਜਾਂਦਾ, ਆਪਣੇ ਘਰਾਂ ਦੇ ਕੰਮ ਨਹੀਂ ਮੁੱਕਦੇ ਤੇ ਇਹ ਹੋਰ ਹੀ ਮੈਨੂੰ ਪਿਆ ਕੰਮ।
ਮੰਮੀ ਬੈਠੇ ਹੋ?
ਬੈਠੀ ਆ ਪੁੱਤ।
ਰੁਪਈਆ ਪੰਜ ਸੌ ਦਿਓ, ਮੈਂ ਸ਼ਹਿਰ ਜਾਣਾ ਵਾ।
ਕੀ ਕਰਨਾ ਸ਼ਹਿਰ, ਕੀ ਕੰਮ ਆ ਤੈਨੂੰ?
ਉਹ ਕੰਮ ਹੀ ਮੁੰਡੇ ਨਾਲ ਜਾਣਾ ਮਾੜਾ ਜਿਹਾ।
ਵੇ ਮੁੰਡੇ ਨਾਲ ਕੰਮ ਜਿਹੜਾ ਛੱਡ ਦੇ, ਤੈਨੂੰ ਕਈ ਵਾਰਾਂ ਮੈਂ ਸਮਝਾਇਆ ਵਾ।
ਉਹ ਕੁਝ ਨਹੀਂ, ਉਦਾਂ ਹੀ ਜਾਣਾ ਵਾ।
ਤੈਨੂੰ ਪੰਜ ਸੌ ਦੀ ਪਈ ਆ, ਮੈਂ ਇੱਥੇ ਲੱਖਾਂ ਦਾ ਹਿਸਾਬ ਲਾ ਕੇ ਬੈਠੀ ਆ।
ਹਾਂਜੀ
ਤੈਨੂੰ ਮੈਂ ਕਿੰਨੀ ਵਾਰਾਂ ਵੱਢਿਆ ਵਾ ਵੀ ਲਵਲੀ ਵੱਲ ਜਾਇਆ ਕਰ।
ਮੰਮੀ, ਕੱਲ ਵੀ ਗਿਆ ਸੀ, ਉਹ ਇਕੱਠੇ ਪਨੀਰੀ ਵੇਖਣ ਗਏ ਆਪਾਂ ਦੋਵੇਂ ਜਣੇ।
ਮੁੰਡਿਆਂ ਨੇ ਤੈਨੂੰ ਕੱਖ ਨੀ ਗਾ ਦੇਣਾ, ਉਹਨੂੰ ਆਪਣੇ ਪਿੱਛੇ ਲਾ, ਇਹੋ ਜਿਹਾ ਯਕੀਨ ਬਣਾ ਵੀ ਜੇ ਤੂੰ ਮਾੜੀ ਜਿਹੀ ਵੀ ਗੱਲ ਕਹੇ ਤੇਰੀ ਉਸੇ ਵੇਲੇ ਉਹ ਮੰਨ ਲੇ।
ਹਾਂਜੀ। ਉਹ ਮੈਂ ਗਿਆ ਸੀ ਉਹਦੇ ਵੱਲ, ਮੈਂ ਜਿਹੜਾ ਵੀ ਕੰਮ ਹੁੰਦਾ ਨਾ ਮੈਨੂੰ ਦੱਸਿਆ ਕਰ। ਮੈਂ ਤਾਂ ਕੱਲ ਕੰਮ ਵੀ ਕਰਾਉਣ ਲੱਗਾ ਘਰ ਉਹਦੇ ਨਾਲ।
ਤੂੰ ਨਾ ਮੁੰਡਿਆਂ ਦਾ ਖਹਿੜਾ ਛੱਡ ਦੇ, ਹੁਣ ਨਹੀਂ ਜਾਣਾ ਕਿਤੇ ਵੀ, ਉਹਦੇ ਲਾਗੇ ਜਾ, ਉਹਦੇ ਨਾਲ ਗੱਲਬਾਤ ਕਰ।
ਉਹ ਚੱਲ ਨਹੀਂ ਜਾਂਦਾ।
ਵੇ ਜਿਹੜੀ ਪੈਲੀ ਆ, ਮੈਂ ਤੇ ਇਹ ਸੋਚਣ ਡਈ ਵੀ ਸਾਡੇ ਹੱਥ ਵਿੱਚ ਆ ਜਾਊਗੀ, ਲਿਮਟ ਬਣਾ ਦਾਂਗੇ ਪੈਲੀ ਦੇ ਉੱਤੇ, ਉਹਨੂੰ ਮਾੜਾ ਚੰਗਾ ਘਰ ਬਣਾ ਦਾਂਗੇ, ਮੁੜ ਕੇ ਲਿਮਟ ਲਾ ਦਾਂਗੇ ਤੇ ਪੈਲੀ ਆਪ ਰੱਖ ਲਾਂਗੇ। ਕਿਤੇ ਦਿਮਾਗ ਤੋਂ ਕੰਮ ਲੈ ਥੋੜਾ ਬਹੁਤਾ।
ਮੰਮੀ, ਮੈਂ ਯਕੀਨ ਬਣਾ ਲਿਆ ਉੱਤੇ ਪੂਰਾ ਆਪਣਾ। ਉਹ ਮੇਰੀ ਗੱਲ ਮੰਨਦਾ ਵਾ, ਵੀਰ ਜੀ ਵੀਰ ਜੀ ਕਰਦਾ ਫਿਰਦਾ ਮੈਨੂੰ।
ਐਡੀ ਛੇਤੀ ਨਹੀਂ ਯਕੀਨ ਬਣਦਾ ਹੁੰਦਾ ਜਿੱਡੀ ਛੇਤੀ ਤੂੰ ਕਹਿਣ ਡਿਆ ਵਾ।
ਗੱਲ ਮੰਨਦਾ ਵਾ ਮੇਰੀ ਪੂਰੀ ਉਹ।
ਵੀ ਅਜੇ ਦਿਨ ਕਿਹੜੀ ਤੇ ਰਾਤ ਕਿਹੜੀ, ਤੂੰ ਤੇ ਐਵੇਂ ਹੀ ਕਰੀ ਜਾਣ ਡਿਆ ਵਾ। ਅਜੇ ਦੋ ਚਾਰ ਮਹੀਨੇ ਯਕੀਨ ਬਣਾ, ਫੇਰ ਗੱਲ ਬਣਨੀ ਓ।
ਉਹ ਕੱਲ ਕਹਿੰਦਾ ਮੈਂ ਕੱਦੂ ਕਰ ਦੇਣਾ, ਮੈਂ ਕਿਹਾ ਨਹੀਂ, ਮੈਂ ਆਪ ਕਰਦਾ ਵਾਂ, ਤੂੰ ਮੇਰੇ ਲਾਗੇ ਖਲੋ ਜੀ ਬਸ। ਉਹਨੂੰ ਤੇ ਇਹ ਹੋਇਆ ਵੀਰ ਜੀ ਕੰਮ ਮੇਰੇ ਨਾਲ ਕਰਾਉਂਦੇ ਪੂਰਾ।
ਆਹੋ ਬਸ ਏਦਾਂ ਹੀ ਰਹਿਣਾ ਵਾ ਤੂੰ। ਵੀ ਲਵਲੀ ਤੂੰ ਫਿਕਰ ਨਹੀਂ ਕਰਨਾ, ਮੈਂ ਤੇਰਾ ਵੱਡਾ ਭਰਾ ਵਾਂ, ਜਿੱਥੇ ਵੀ ਲੋੜ ਮੈਨੂੰ ਦੱਸ, ਮੈਂ ਤੇਰੇ ਨਾਲ ਜਾਊਂਗਾ, ਮੈਂ ਤੇਰਾ ਕੰਮ ਕਰੂੰਗਾ।
ਤੇ ਇਦਾਂ ਹੀ ਕਰਦਾ ਪਿਆ ਮੈਂ।
ਠੀਕ ਵਾ ਨਾ?
ਹਾਂਜੀ।
ਇਹ ਨਾ ਹੋਵੇ ਇਹ ਮੌਕਾ ਸਾਡੇ ਹੱਥੋਂ ਨਿਕਲ ਜੇ।
ਉਹ ਕਿਤੇ ਨਹੀਂ ਜਾਂਦਾ, ਦੋ ਕਿੱਲੇ ਆਪਣੇ ਹੀ ਆ, ਟੈਨਸ਼ਨ ਨਾ ਲਓ ਤੁਸੀਂ।
ਤੇ ਇਹ ਆ ਵੀ ਲੋਕਾਂ ਦੇ ਲਾਗੇ ਗੱਲ ਨਾ ਕਰੀਂ, ਮੁੰਡਿਆਂ ਦੇ ਵਿੱਚ ਜਾ ਕੇ ਕਿਤੇ ਗੱਲ ਦੀ ਭਿਸਕ ਨਾ ਨਿਕਲ ਜੇ, ਨਹੀਂ ਤੇ ਅਸੀਂ ਝੂਠੇ ਹੋ ਜਾਣਾ ਈ ਓ। ਲੋਕਾਂ ਨੇ ਗੱਲਾਂ ਕਰਨੀਆਂ ਸਾਨੂੰ ਵੀ ਉਹ ਮਰ ਗਿਆ ਵਾ, ਇਹ ਤਾਂ ਕਰਨ ਡਏ ਆ ਪੈਲੀ ਕਰਕੇ।
ਉਹ ਨਹੀਂ ਨਹੀਂ, ਇਹੋ ਜਿਹੀ ਗੱਲ ਕਿਉਂ ਕਰਨੀ ਕਿ ਮੈਂ ਕਹਿ ਮੈਨੂੰ ਹੋਣੀ ਦੋ ਕਿੱਲੇ ਉਹ।
ਆਹੋ ਵੀ ਦੋ ਕਿੱਲੇ ਤੇ ਤੈਨੂੰ ਤਾਂ ਹੀ ਮਿਲੂਗੀ ਨਾ ਜੇ ਉਹਦੇ ਲਾਗੇ ਜਾਵੇਂਗਾ ਤੇ ਨੇੜਤਾ ਵਧਾਵੇਂਗਾ ਤੇ।
ਉਹ ਕੋਈ ਗੱਲ ਨਹੀਂ, ਮੈਂ ਉਹਦੇ ਲਾਗੇ ਚੱਲ ਜਾਣਾ ਹੁਣ।
ਅਜੇ ਤੇ ਕੋਲੋਂ ਖਰਚਣੇ ਪੈਣੇ ਆ, ਹੁਣ ਕੁੜੀ ਵੀ ਪੜ੍ਹਨ ਡਈ ਆ, ਉਹਦੀਆਂ ਵੀ ਫੀਸਾਂ ਤਾਰਨੀਆਂ ਪੈਣੀਆਂ ਵਾ। ਆਹ ਜਿਹੜਾ ਕੰਮ ਇਹ ਸਾਡੇ ਹੱਥ ਵਿੱਚ ਬਾਅਦ ਚ ਆਉਣਾ ਵਾ।
ਕੋਈ ਗੱਲ ਨੀ, ਮੈਂ ਲਵਲੀ ਨੂੰ ਕਹਿਣਾ ਵਾ ਤੂੰ ਜੋਤ ਨੂੰ ਭੇਜਿਆ ਕਰ ਪੜ੍ਹਾਈ ਕਰਨ, ਹਨਾ।
ਆਹੋ ਮੈਂ ਵੀ ਕਿਹਾ ਸੀ ਉਹਨੂੰ, ਮੈਂ ਕਿਹਾ ਕੋਈ ਨਹੀਂ ਪੜ੍ਹ ਤੂੰ, ਫੀਸ ਦੀ ਕੋਈ ਗੱਲ ਨਹੀਂ ਅਸੀਂ ਦਿਆ ਕਰਾਂਗੇ।
ਰੋਟੀ ਪਕਾਤੀ ਤੁਸੀਂ? ਰੋਟੀ ਦੇ ਆਉਣੀ ਉੱਧਰ।
ਰੋਟੀ ਮੈਂ ਪਕਾਤੀ ਆ, ਮੈਂ ਤੇ ਕਿਹਾ ਸੀ ਇੱਥੇ ਆਣ ਕੇ ਖਾ ਲਿਆ ਕਰੋ।
ਮੈਂ ਜਾਣਾ ਲਵਲੀ ਵੱਲ, ਉਹਨੂੰ ਕਹਿਣਾ ਜਾ ਕੇ ਵੀ ਰੋਟੀ ਖਾਓ ਇੱਥੇ ਆ ਕੇ।
ਆਹੋ ਆਹੋ ਉਹਨੂੰ ਕਹਿ ਤੂੰ ਜਾ ਕੇ।
ਠੀਕ ਹੈ, ਮੈਂ ਉਹ ਕਹਿਣਾ।
ਹਾਂ ਭਲਾ ਪਕਾ ਕੇ ਰੱਖੀ ਆ, ਮੈਂ ਤਾਂ ਖਾ ਲੈਣ।
ਠੀਕ ਹੈ।
ਇਹਦਾ ਵੀ ਸਰਿਆ ਹੀ ਪਿਆ ਵਾ, ਕਦੀ ਮੁੰਡਿਆਂ ਨਾਲ ਮੈਂ ਸ਼ਹਿਰ ਚੱਲਿਆ ਵਾਂ, ਕਦੀ ਮੈਂ ਅੱਡੇ ਤੇ ਚੱਲਿਆ ਵਾਂ। ਮੈਂ ਤੇਰੇ ਨਾਲ ਮੈਂ ਨਾ ਸਿਰ ਦੀਆਂ ਠੀਕਰੀਆਂ ਭੰਨ ਲਈਆਂ ਵਾਂ ਵੀ ਨਾ ਮੁੰਡਿਆਂ ਨਾਲ ਫਿਰ ਜਿਹੜਾ ਕੰਮ ਤੈਨੂੰ ਮੈਂ ਕਹਿਣ ਡਈ ਆ ਉਹਦੇ ਵੱਲ ਧਿਆਨ ਦੇ ਨਾ। ਇਹਦਾ ਵੀ ਨਾ ਆਵਾ ਹੀ ਉੱਤੇ ਆ ਪਿਆ ਕਿਤੇ।
ਲਵਲੀ ਕੀ ਸੋਚੀ ਜਾਂਦਾ ਵਾ?
ਉਹ ਭਾਜੀ ਸੋਚਣਾ ਕੀ ਆ, ਇਹੋ ਸੋਚ ਲੱਗੀ ਆ ਵੀ ਡੈਡੀ ਹੁੰਦਾ ਤੇ ਕੋਈ ਟੈਨਸ਼ਨ ਨਹੀਂ ਸੀ ਹੋਣੀ।
ਲਵਲੀ ਤੈਨੂੰ ਕੱਲ੍ਹ ਵੀ ਸਮਝਾ ਕੇ ਗਿਆ ਸੀ ਮੈਂ, ਆਪਾਂ ਤੇਰੇ ਹੀ ਆ ਯਾਰ, ਹੈਗੇ ਆ ਨਾ ਤੇਰੇ ਨਾਲ।
ਉਹ ਭਾਜੀ ਤੁਸੀਂ ਤੇ ਸਮਝਾਉਂਦੇ ਜੀ, ਪਰ ਦਿਲ ਹੀ ਨਾ ਮੰਨਦਾ। ਤੁਸੀਂ ਤੇ ਸਮਝਾ ਕੇ ਚੱਲ ਜਾਂਦੇ ਜੇ ਘਰ।
ਯਾਰ ਤੈਨੂੰ ਤਾਂ ਆਪਾਂ ਕਿਹਾ ਉੱਧਰ ਰੋਟੀ ਪਾਣੀ ਖਾਇਆ ਕਰੋ, ਉੱਥੋਂ ਨਿਕਲਿਆ ਨਾ ਕਰੋ, ਮੇਰੇ ਲਾਗੇ ਰਿਹਾ ਕਰ, ਉੱਥੇ ਸੌਂ ਜਾਇਆ ਕਰ, ਜੋਤ ਨੂੰ ਵੀ ਇੱਥੇ ਰਹਿਣ ਦਾ ਕਰਾਂਗੇ ਆਪਾਂ।
ਉਹ ਭਾਜੀ ਉਹ ਤੇ ਤੁਹਾਡੀ ਗੱਲ ਠੀਕ ਆ, ਪਰ ਇਹ ਆ ਵੀ ਹੁਣ ਜਿਹੜੇ ਕੰਮ ਛੇੜੇ ਆ, ਹੁਣ ਝੋਨੇ ਝਾਨੇ ਦਾ ਕਈ ਕਾਰੋਬਾਰ ਸੀ ਜਿਹੜੇ ਡੈਡੀ ਕਰੀ ਜਾਣ ਡਿਆ ਸੀ।
ਝੋਨਾ ਝੋਨਾ ਕਿੱਲਾ ਇੱਕ ਲੱਗ ਗਿਆ ਤੇਰਾ, ਸ਼ਾਮਾਂ ਨੂੰ ਬੰਦੇ ਆਏ ਨੇ, ਦੂਜਾ ਵੀ ਲੱਗ ਜਾਣਾ ਤੇਰਾ, ਉਹ ਤੂੰ ਵਿਹਲਾ ਹੋ ਗਿਆ ਤੂੰ।
ਉਹ ਹੋ ਤੇ ਗਿਆ ਵਾਂ ਭਾਜੀ, ਪਰ ਸੋਚ ਜਿਹੜੀ ਆ ਨਾ ਫੇਰ ਉੱਥੇ ਚੱਲ ਜਾਂਦੀ ਹੈ।
ਲਵਲੀ ਇੱਦਾਂ ਸੋਚੇਂਗਾ ਨਾ, ਇੱਦਾਂ ਕੰਮ ਨਹੀਂ ਚੱਲਣਾ।
ਜੇ ਜੋਤ ਵਾ ਤੇ ਉਹ ਵੀ ਰੋਂਦੀ ਰਹਿੰਦੀ ਆ, ਹੁਣ ਮੈਂ ਉਹਨੂੰ ਚੁੱਪ ਕਰਾਵਾਂ ਕਿ ਜਾਂ ਉਹ ਮੈਨੂੰ ਕਰਾਵੇ?
ਮੰਮੀ ਆ, ਜੋਤ ਨੂੰ ਸਮਝਾਉਣ ਡਈ ਕਿ ਮੈਂ ਵੀ ਤੇਰੀ ਮਾਂ ਵਰਗੀ ਆ, ਰੋਣਾ ਕਿਉਂ ਆ ਤੂੰ?
ਪਰ ਇਹ ਆ ਭਾਜੀ ਫੇਰ ਵੀ ਸੋਚ ਆ ਹੀ ਜਾਂਦੀ ਆ ਨਾ ਕਿ ਜਾਂ ਮਾਂ ਨੇ ਓੜ ਪੋੜ ਕਰ ਲੈਣੇ ਕਿ ਜਾਂ ਆਣ ਕੇ ਦੱਸਣਾ ਫੇਰ।
ਉਹ ਚੱਲ ਲਵਲੀ ਇਹ ਤਾਂ ਹੈਗਾ ਰੱਬ ਦਾ ਭਾਣਾ, ਇਹ ਤਾਂ ਮੰਨਣਾ ਪੈਣਾ ਮੈਨੂੰ, ਹੌਲੀ ਹੌਲੀ ਅੱਗੇ ਨਿਕਲਣਾ ਹੀ ਪੈਣਾ ਵਾ।
ਉਹ ਅਸੀਂ ਤੇ ਦੋਵੇਂ ਭੈਣ ਭਰਾ ਇਹੋ ਸੋਚਦੇ ਰਹਿੰਦੇ ਆ ਕਿ ਚੱਲ ਇੱਕ ਜਣਾ ਹੀ ਸਾਡੇ ਲਾਗੇ ਰਹਿੰਦਾ।
ਉਹ ਚੱਲ ਇਹ ਤਾਂ ਹੈਗਾ, ਚੱਲ ਡੈਡੀ ਹੈਗੇ ਹਨਾ, ਗੱਲ ਹੋਰ ਹੀ, ਹੁਣ ਦੋਵੇਂ ਇਕੱਲੇ ਰਹਿ ਗਏ ਤੁਸੀਂ ਹਨਾ।
ਹਾਂਜੀ। ਉਹ ਆਹੋ ਇਹੋ ਸੋਚ ਲੱਗੀ ਰਹਿੰਦੀ ਆ ਨਾ।
ਕੋਈ ਗੱਲ ਨਹੀਂ, ਆਪਾਂ ਤੁਹਾਡੇ ਨਾਲ ਵਾਂ, ਤੂੰ ਨਾ ਸਾਡੇ ਘਰ ਹੀ ਰਿਹਾ ਕਰ ਇੱਧਰ ਹੀ।
ਹੁਣ ਜੇ ਘਰ ਵਾ ਤੇ ਉਹ ਵੀ ਬਣਨ ਵਾਲਾ ਵਾ।
ਉਹ ਕੋਈ ਗੱਲ ਨਹੀਂ, ਮੈਂ ਡੈਡੀ ਨਾਲ ਗੱਲ ਕੀਤੀ ਰਾਤੀ, ਲਿਮਟ ਬਣਾ ਕੇ ਨਾ ਤੇ ਪਹਿਲਾਂ ਘਰ ਦਾ ਕਰਦੇ ਹਾਂ ਆਪਾਂ।
ਲਿਮਟ ਤੇ ਭਾਜੀ ਤਾਂ ਹੀ ਬਣੂਗੀ ਨਾ ਜੇ ਨਾ ਹੋਊਗੀ ਮੇਰੇ ਪੈਲੀ ਤੇ।
ਉਹ ਪੈਲੀ ਵੀ ਨਾ ਕਰਾ ਦੇਣੀ ਡੈਡੀ ਨੇ, ਉਹਨਾਂ ਦੇ ਬੰਦੇ ਵਾਕਫ ਹੈਗੇ ਆ, ਜਾ ਕੇ ਨਾ ਨਾਲ ਤੈਨੂੰ ਲੈ ਕੇ ਤੇ ਪਹਿਲਾਂ ਉਹ ਪੈਲੀ ਨਾ ਕਰਾ ਕੇ ਫਿਰ ਲਿਮਟ ਬਣਾ ਲਾਂਗੇ ਆਪਾਂ।
ਹੂੰ। ਆਹੋ ਚਲੋ ਵੇਖ ਲਿਓ।
ਕਿਉਂਕਿ ਕੰਮ ਇੱਦਾਂ ਚੱਲਣਾ, ਕਿਉਂਕਿ ਪੈਸੇ ਆਪਣੇ ਕੋਲ ਵੀ ਇੰਨੇ ਕੁ ਆ, ਜੇ ਤਾਂ ਹੁੰਦੇ ਨਾ ਸਾਡੇ ਕੋਲ ਤੇ ਆਪਾਂ ਤੈਨੂੰ
ਚੱਲ ਢਾਟ ਵਈਆ ਨਾ ਨਾ ਪਾਇਆ ਹੁੰਦਾ ਫੇਰ ਤੇ ਅਸੀਂ ਇੱਕੋ ਕਮਰਾ ਹੀ ਰੱਖਣਾ ਸੀ। ਹੁਣ ਖਲਾਰਾ ਵੀ ਬੜਾ ਪਿਆ ਵਾ ਨਾ ਘਰ।
ਨਹੀਂ ਜਾ ਕੇ ਨਾ ਕਚਹਿਰੀ ਡੈਡੀ ਨੂੰ ਕਹਿਣਾ ਤੇਰਾ ਨਾਂ ਕਰਵਾਵੇ ਤੇਰੀ ਹਨਾ,
ਆਹ ਕੋਈ ਗੱਲ ਨਹੀਂ, ਆਪੇ ਤਾਇਆ ਚੱਲ ਜੂਗਾ ਨਾਲ।
ਤੇ ਲਿਮਟ ਬਣਾ ਕੇ ਤੇ ਕੰਮ ਸ਼ੁਰੂ ਕਰੀਏ ਆਪਾਂ। ਚੱਲ ਦੋ ਕਮਰੇ ਪਾ ਦਾਂਗੇ, ਇੱਕ ਰਸੋਈ ਪਾ ਲਾਂਗੇ ਛੋਟੀ ਜਿਹੀ ਨਾਲ।
ਕੋਈ ਗੱਲ ਨਹੀਂ, ਵੇਖ ਲਿਓ। ਆਹੋ। ਉਹ ਆਹੋ ਤਿੰਨ ਕੁ ਹੋ ਜਾਣੇ ਫਿਰ ਬੜੇ ਆ।
ਆਹੋ ਕੱਲ੍ਹ ਨੂੰ ਜੋਤ ਦਾ ਵਿਆਹ ਵੀ ਕਰਨਾ ਫਿਰ ਆਪਾਂ, ਪੈਸੇ ਉੱਧਰ ਵੀ ਚਾਹੀਦੇ ਆ
ਉਹ ਆਹੋ ਉੱਧਰ ਵੀ ਲੱਗਣੇ ਹੀ ਆ, ਸਾਲ ਨੂੰ ਦੋਵਾਂ ਸਾਲਾਂ ਨੂੰ ਕਰਨਾ ਹੀ ਆ।
ਹਨਾ। ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲਿਆ ਕਰ, ਠੀਕ ਹੈ ਨਾ, ਮੇਰੇ ਵੱਲ ਆ ਜਾਏਗਾ ਜਦੋਂ ਵੀ ਤੇਰਾ ਜੀਅ ਕਰਦਾ, ਠੀਕ ਆ
ਚਲੋ ਕੋਈ ਗੱਲ ਨਹੀਂ।
ਹਨਾ।
ਭਾਜੀ ਤੁਸੀਂ ਤੇ ਕਰਨ ਦੇ ਸਾਰੇ ਜਣੇ, ਪਰ ਇਹ ਆ ਵੀ ਪਿਓ ਦੀ ਜਗ੍ਹਾ ਥੋੜ੍ਹੀ ਕੋਈ ਲੈ ਸਕਦਾ ਵਾ, ਜਿੱਥੇ ਉਹਨੇ ਹੱਲਾਸ਼ੇਰੀਆਂ ਦੇ ਦੇਣੀਆਂ।
ਲਵਲੀ ਮੈਨੂੰ ਲਵਲੀ ਮੈਨੂੰ ਪਤਾ ਵਾ, ਚੱਲ ਇਹ ਆਪਾਂ ਹੌਸਲੇ ਦੇ ਸਕਦੇ ਹਾਂ, ਹੋਰ ਕੀ ਕਰਨਾ, ਤੇਰੇ ਨਾਲ ਹੀ ਖੜ੍ਹੇ ਹਾਂ ਆਪਾਂ।
ਉਹ ਆਹੋ ਉਹ ਤਾਂ ਤੁਹਾਡੀ ਗੱਲ ਠੀਕ ਆ, ਪਰ ਬਾਰ-ਬਾਰ ਮਨ ਜਿਹੜਾ ਵਾ ਨਾ ਫੇਰ ਉੱਥੇ ਹੀ ਚੱਲ ਜਾਂਦਾ ਵਾ।
ਉਹ ਕੋਈ ਗੱਲ ਨਹੀਂ, ਆਪਾਂ ਚੱਲਾਂਗੇ ਸ਼ਾਮਾਂ ਨੂੰ ਨਾ ਗਰਾਊਂਡੇ ਚੱਲਾਂਗੇ, ਘੁੰਮ ਫਿਰ ਆਵਾਂਗੇ। ਕੋਈ ਗੱਲ ਨਹੀਂ, ਮਨ ਹੋ ਜਾਣਾ ਚੇਂਜ ਹੌਲੀ ਹੌਲੀ। ਕੋਈ ਗੱਲ ਨਹੀਂ, ਹੁਣ ਇੱਦਾਂ ਨਾ ਕਰ, ਚੱਲ ਆ ਚੱਲੀਏ ਰੋਟੀ ਖਾਈਏ, ਚੱਲ ਆ ਜਾ ਫਿਰ।
ਚਲੋ ਮੈਂ ਆ ਗਿਆ ਜੀ, ਆ ਜਾਣਾ।
ਦਲਜੀਤ ਵੀਰ ਤੇ ਕਹੀ ਜਾਣ ਡਿਆ ਵੀ ਅਸੀਂ ਤੇਰੇ ਨਾਲ ਵਾਂ ਤੇ ਨਾਲ ਵਾਂ, ਪਰ ਇਹ ਆ ਜਿੱਥੇ ਪਿਓ ਨੇ ਖੜਨਾ ਸੀ ਉੱਥੇ ਇਹਨਾਂ ਥੋੜ੍ਹਾ ਖੜਨਾ ਵਾ। ਜੇ ਮਾੜੀ ਜਿਹੀ ਵੀ ਕੋਈ ਗੱਲ ਹੋ ਗਈ ਤੇ ਖੁਸ਼ੀ ਭਾਵੇਂ ਤੇ ਗਾੜੀਆਂ ਮਿਹਣੇ ਮਾਰਨ ਲੱਗ ਪੈਣ। ਚੱਲ ਕੋਈ ਗੱਲ ਨਹੀਂ, ਪੈਲੀ ਪੁਲੀ ਆਪਣੇ ਨਾਂ ਲਵਾਉਂਦੇ ਆ ਤੇ ਚੱਲ ਇਹ ਲਿਮਟ ਲੁਮਟ ਬਣਾ ਕੇ ਨਾ ਕੋਠਾ ਤੇ ਇੱਕ ਪਾਈਏ, ਤੇ ਬਾਅਦ 'ਚ ਜਦੋਂ ਵਿਆਹ ਵੂਹ ਕਰਨਾ ਹੋਊਗਾ ਜੋਤ ਦਾ ਤੇ ਫਿਰ ਵੇਖੀ ਜਾਊਗੀ, ਫਿਰ ਰਿਸ਼ਤੇਦਾਰਾਂ ਕੋਲ ਮਾੜੇ ਮੋਟੇ ਫੜ ਫੁੜ ਲਵਾਂਗੇ। ਕੀ ਕਰ ਲੈਣਾ ਫਿਰ, ਹੁਣ ਜ਼ਿੰਦਗੀ ਤੇ ਕੱਢਣੀ ਪੈਣੀ।
ਆ ਮੁੰਡੇ ਵਾਲੀ ਵੀ ਹੱਦ ਹੋਈ ਆ, ਕਦੋਂ ਦਾ ਮੈਂ ਉੱਧਰ ਘੱਲਿਆ ਈ ਓ, ਪਤਾ ਨਹੀਂ ਵੀ ਉਹਦੇ ਲਾਗੇ ਗਿਆ ਵੀ ਹੈਗਾ ਵਾ ਕਿ ਜਾਂ ਅੱਡੇ ਤੇ ਚਲ ਗਿਆ ਵਾ। ਬਥੇਰਾ ਇਹਨੂੰ ਸਮਝਾਉਂਦੀ ਆ ਪਰ ਇਹਦੀ ਸਮਝ ਵਿੱਚ ਗੱਲ ਆਉਂਦੀ ਨੀ ਗੀ। ਇਹਨੂੰ ਆ ਲੈਣ ਦੇ, ਇਹਨੂੰ ਪੁੱਛਦੀ ਆ ਵੀ ਕਿੱਥੋਂ ਆਇਆ ਵਾ। ਕਿੱਥੋਂ ਆਏ ਤੁਸੀਂ?
ਮੈਂ ਬੰਬੀ ਤੇ ਗਿਆ ਹਾਂ ਜਰਾ।
ਹਾਂ।
ਫੇਰਾ ਮਾਰ ਕੇ ਆਇਆ।
ਅੱਛਾ ਅੱਛਾ, ਲੱਗਣ ਡਿਆ ਝੋਨਾ ਝਾਨਾ?
ਤੂੰ ਮੇਰੇ ਆਹੋ ਡੇ ਲਾਉਣ।
ਅੱਛਾ,
ਤੂੰ ਮੇਰੀ ਗੱਲ ਸੁਣੋ, ਗਈ ਸੀ ਨਿਆਣਿਆਂ ਨਾਲ?
ਨਿਆਣਿਆਂ ਵੱਲ ਗਈ ਸੀ।
ਹਾਂ।
ਮੈਂ ਤਾਂ ਉਹਨਾਂ ਨੂੰ ਬਥੇਰਾ ਆਪਣੀਆਂ ਗੱਲਾਂ ਵਿੱਚ ਲਿਆਂਦਾ ਵਾ। ਹੁਣ ਰੋਟੀ ਪਾਣੀ ਵੀ ਮੈਂ ਕਹਿਣ ਡਈ ਆ ਵੀ ਘਰ ਨਾ ਬਣਾਇਆ ਕਰੋ, ਇੱਥੇ ਹੀ ਖਾਇਆ ਕਰੋ।
ਉਹ ਐਵੇਂ ਨਾ ਮਗਰ ਲਾ ਲਈ, ਇਹ ਸਾਰੀ ਉਮਰ ਤੈਨੂੰ ਪਕਾਉਣਾ ਪੈਣਾ ਹੀ ਮੁੜ ਕੇ।
ਉਹ ਕੋਈ ਗੱਲ ਨਹੀਂ, ਕਿੰਨਾ ਕੁ ਚਿਰ ਪਕਾਉਣਾ ਵਾ, ਕੁੜੀ ਵਿਆਹੀ ਗਈ ਤਾਂ ਆਪਣੇ ਘਰ ਚਲ ਜਾਣਾ ਵਾ। ਨਾਲੇ ਆ ਜਿਹੜੀਆਂ ਰੋਟੀਆਂ ਖਵਾਲਣੀਆਂ ਵਾ ਨਾ, ਇਹਨਾਂ ਦਾ ਕੁਛ ਨਾ ਕੁਛ ਮੈਂ ਲੈ ਹੀ ਲੈਣਾ ਵਾ। ਜਿਹੜੀ ਪੈਲੀ ਉਹ ਆਪਣੇ ਹੱਥ 'ਚ ਹੀ ਆਉਣੀ ਆ, ਫਿਰ ਕੀ ਜੇ ਥੋੜ੍ਹਾ ਜਿਹਾ ਰੋਟੀ ਖਵਾਲ ਦਾਂਗੇ ਤੇ।
ਰਮਨ, ਉਹਨਾਂ ਨੂੰ ਭੋਲੇ ਨਾ ਸਮਝ ਭੈਣ ਭਰਾਵਾਂ ਨੂੰ। ਤੂੰ ਇਹ ਪੈਲੀ ਦੇ ਪਿੱਛੇ ਪਈ ਐ, ਐਡੀ ਛੇਤੀ ਹੱਥ ਆਉਣ ਵਾਲੀ ਨਹੀਂ ਆ ਉਹ।
ਉਹ ਕੋਈ ਗੱਲ ਨਹੀਂ, ਮੁੰਡਾ ਤੇ ਕਦੀ ਗਿਆ ਹੀ ਨਹੀਂਗਾ ਬਾਹਰ, ਉਹਨੂੰ ਪੈਲੀ ਦਾ ਕੀ ਪਤਾ ਵੀ ਕਿੱਥੋਂ ਨਾ ਹੋਣੀ ਤੇ ਕੀ ਹੋਣਾ ਤੇ ਕੀ ਨਹੀਂ ਹੋਣਾ। ਉਹ ਸਾਰੇ ਕੰਮ ਤੁਸੀਂ ਕਰਨੇ ਆ।
ਉਹ ਮੈਂ ਤੇ ਕਰਨੇ ਆ, ਫੁੱਫੜ ਜੀ ਹੈਗਾ ਵਿੱਚ।
ਕੋਈ ਗੱਲ ਨਹੀਂ, ਫੁੱਫੜ ਨੂੰ ਹੀ ਮੂੰਹ ਹੀ ਨਹੀਂ ਲਾਉਣਾ ਹੁਣ ਆਊਗਾ ਤੇ। ਤੁਸੀਂ ਸਵਾਦ ਨਾ ਕਵਾਇਓ ਬੁਲਾਇਓ ਨਾ, ਉਹਨੇ ਆਇਆ ਹੀ ਨਹੀਂ ਕਰਨਾ, ਉਧਰੋਂ ਹੋ ਕੇ ਆਪੇ ਚਲ ਜਿਆ ਕਰੂਗਾ। ਫੁੱਫੜ ਵਾ, ਕੀ ਪਤਾ ਫੁੱਫੜ ਵੀ ਵਿੱਚ ਅੰਤਰ ਆਪਣਾ ਨਹੀਂ ਡਿਆ ਵੀ ਮੇਰੇ ਹੱਥ ਵਿੱਚ ਆ ਜਾ ਸਾਰਾ ਕੁਝ। ਫੁੱਫੜ ਏਦਾਂ ਹੀ ਹੁੰਦੇ ਆ,
ਪਤਾ ਨਹੀਂ, ਉਹ ਸਮਝਾਉਂਦਾ ਤੇ ਉਹਨਾਂ ਨੂੰ ਬੜਾ ਹੀ ਉਹ।
ਏਦਾਂ ਹੀ ਗੱਲਾਂ 'ਚ ਲੈਣਾ ਵਾ ਜਿੱਦਾਂ ਅਸੀਂ ਲੈਣ ਡਏ ਆ। ਜਾਇਦਾਦ ਕਿਹਨੂੰ ਮਾੜੀ ਲੱਗਦੀ ਆ? ਦੋ ਕਿੱਲੇ ਆ, ਕਿੰਨੇ ਦੇ ਆ? ਚਾਲੀ ਚਾਲੀ ਲੱਖ ਦਾ ਵੀ ਕਿੱਲਾ ਹੋਊ ਤਾਂ ਅੱਸੀ ਲੱਖ ਦੀ ਆ ਜਾਇਦਾਦ। ਉਹ ਆਂਦਾ ਹੋਊ ਕੁੜੀ ਨੂੰ ਵਿਆਹ ਦੂੰਗਾ, ਮੁੰਡੇ ਨੂੰ ਆਪਣੀਆਂ ਗੱਲਾਂ 'ਚ ਲੈ ਜਾਊਂਗਾ ਤੇ ਚੱਲ ਮੇਰੇ ਭਾਈ ਘਰ ਬਣਾ ਦੂੰ ਮਾੜਾ ਪੱਧਰਾ।
ਉਦਣ ਤੂੰ ਵੇਖਿਆ ਨਹੀਂ, ਭਾਜੀ ਤੁਸੀਂ ਜਾਇਓ, ਉਹ ਨਿਆਣੇ ਆ, ਉਹਨਾਂ ਨੂੰ ਪਤਾ ਨਹੀਂ ਆ ਕੁਛ, ਹੌਸਲਾ ਦਿਆ ਕਰੋ ਤੁਸੀਂ, ਤੁਹਾਡਾ ਭਰਾ ਹੀ। ਮੈਂ ਕਿਹਾ ਮੇਰਾ ਤੇ ਭਰਾ ਹੀ।
ਤੇ ਕਹਿਣਾ ਹੀ ਹੌਸਲਾ ਦਿੰਨੇ ਤੇ ਹੈਗੇ ਆ, ਤੇਰੀ ਸਿਫਾਰਸ਼ ਪੈਣੀ ਆ, ਤੇਰੇ ਕਿ ਅਸੀਂ ਜ਼ਿਆਦਾ ਜਾਣਾ ਵਾ? ਸਾਨੂੰ ਪਤਾ ਹੀ ਆ ਵੀ ਕੀ ਅਸੀਂ ਕਰਨਾ ਤੇ ਕੀ ਨਹੀਂ ਕਰਨਾ।
ਇਹ ਜਿਹੜੀ ਪੈਲੀ ਆ ਉਹ ਇਹਨਾਂ ਦੇ ਨਾਂ ਕਰਾ ਦਿਓ ਤੁਸੀਂ।
ਆ ਕਿੱਡੀ ਹਮਦਰਦੀ ਆਉਣ ਡਈ ਆ ਇਹਨੂੰ, ਐਵੇਂ ਤੀਜੇ ਕੁ ਦਿਨ ਤੁਰਿਆ ਆਉਂਦਾ ਵਾ। ਮੇਰੀ ਗੱਲ ਸੁਣੋ, ਜੇ ਦੁੱਖ ਹੋਵੇ, ਕੋਈ ਹਮਦਰਦੀ ਹੋਵੇ, ਤੁਹਾਡੀ ਭੈਣ ਨੂੰ ਨਾਲ ਲੈ ਕੇ ਨਾ ਆਵੇ, ਇਕੱਲਾ ਹੀ ਆ ਜਾਂਦਾ ਵਾ ਮੂੰਹ ਚੁੱਕ ਕੇ।
ਮੈਂ ਤਾਂ ਕਿਹਾ ਸੀ, ਮੈਂ ਕਿਹਾ ਤੁਸੀਂ ਭੈਣ ਜੀ ਨੂੰ ਨਾਲ ਲੈ ਕੇ ਆਉਣਾ ਸੀ। ਨਹੀਂ, ਮੈਂ ਇੱਥੇ ਲਾਗੇ ਕਿਤੇ ਆਇਆ ਹਾਂ, ਮੈਂ ਕਿਹਾ ਚੱਲ ਜਾਂਦੇ ਜਾਂਦੇ ਮਿਲ ਚੱਲਦੇ।
ਕੀ ਪਤਾ ਉਹਨੂੰ ਦੱਸ ਕੇ ਵੀ ਆਉਂਦਾ ਵਾ ਕਿ ਨਹੀਂ ਦੱਸ ਕੇ ਆਉਂਦਾ, ਚੁੱਪ ਚਪੀਤਾ ਹੀ ਨਹੀਂ ਇੱਥੇ ਆ ਜਾਂਦਾ ਵੀ ਇਹਨਾਂ ਨੂੰ ਨਿਆਣਿਆਂ ਨੂੰ ਆਪਣੀਆਂ ਗੱਲਾਂ 'ਚ ਲੈ ਆਵਾਂ। ਜੇ ਉਹ ਨਾਲ ਆਈ ਤੇ ਫੇਰ ਇਹਦਾ ਸਾਰੇ ਭੇਤ ਖੁੱਲ ਜਾਣਗੇ, ਪਤਾ ਲੱਗ ਜੂਗਾ ਵੀ ਜਾਇਦਾਦ ਦਾ ਕਰਕੇ ਜਾਂਦਾ ਵਾ।
ਓਏ ਆਹੋ, ਇਹ ਵੀ ਗੱਲ ਤੇਰੀ ਠੀਕ ਵਾ।
ਉਹਨੂੰ ਇੰਨਾ ਭੋਲਾ ਨਾ ਸਮਝੋ, ਤੇ ਜਿੱਦਾਂ ਤੁਸੀਂ ਕਹਿਣ ਡਏ ਜੇ ਨਾ, ਏਦਾਂ ਨਹੀਂ ਗੱਲ ਬਣਨੀ। ਉਹਨਾਂ ਦੋਵਾਂ ਭੈਣ ਭਰਾਵਾਂ ਨੇ ਐਂ ਮਿੱਠੇ ਪਿਆਰੇ ਹੋ ਕੇ ਰਹਿਣਾ ਵਾ, ਜਿਹੜਾ ਹਰ ਗੱਲ ਤੇ ਉਹ ਸਾਡਾ ਯਕੀਨ ਕਰ ਲੈਣ ਵੀ ਇਹ ਸਹੀ ਕਹਿਣ ਡਏ ਤਾਇਆ ਤਾਈ ਸਾਨੂੰ।
ਮੈਂ ਤੇ ਰਮਨ ਨੂੰ ਇਹ ਵੀ ਗੱਲ ਕਹੀ ਆ ਵੀ ਪੁੱਤ ਲਵਲੀ, ਪਹਿਲਾਂ ਤੁਸੀਂ ਆਪਣਾ ਝੋਨਾ ਲਵਾ ਲਓ ਤੇ ਸਾਡਾ ਬਾਅਦ 'ਚ ਲੱਗ ਜੂ, ਕੋਈ ਗੱਲ ਨਹੀਂ।
ਆਹੋ।
ਇਹ ਪਨੀਰੀ ਤਾਇਆ ਜੀ ਥੁੜ ਜਾਣੀ ਆ। ਮੈਂ ਕਿਹਾ ਥੁੜ ਜੂਗੀ ਤੇ ਕੋਈ ਗੱਲ ਨਹੀਂ ਪੁੱਤ, ਮੈਂ ਹੋਰ ਕਿਤੇ ਲਿਆ ਕੇ ਲਾ ਲੂੰਗਾ ਤੇ ਤੂੰ ਲਾ ਆਪਣਾ ਝੋਨਾ।
ਆਹੋ। ਆਹੋ।
ਕਹਿੰਦਾ ਤੇ ਹੈ ਹੀ, ਚਲੋ ਠੀਕ ਆ, ਕੋਈ ਨਹੀਂ ਤਾਇਆ ਜੀ।
ਇੱਕ ਆ ਜਿਹੜਾ ਤੁਹਾਡਾ ਮੁੰਡਾ ਨਾ, ਇਹ ਵੀ ਵੱਢਣ ਜੋਗਾ ਜੇ। ਬਥੇਰਾ ਇਹਨੂੰ ਗੋਲੀ ਮਾਰਨੀ ਵੀ ਉੱਧਰ ਜਾਇਆ ਕਰ ਨਾ, ਮੈਂ ਮੁੰਡਿਆਂ ਨਾਲ ਸ਼ਹਿਰ ਜਾਣਾ ਵਾ, ਮੈਨੂੰ ਪੈਸੇ ਦੇ। ਮੈਂ ਵੀ ਪੰਜ ਸੌ ਦੇ ਮਗਰ ਪਿਆ ਵਾ ਨਾ, ਜਿਹੜੀ ਲੱਖਾਂ ਦੀ ਜਾਇਦਾਦ ਉਹ ਤੇਰੇ ਹੱਥੋਂ ਜਾਂਦੀ ਰਹਿਣੀ ਆ। ਤੁਸੀਂ ਵੀ ਸਮਝਾਇਆ ਕਰੋ ਉਹਨੂੰ ਵੀ ਲਵਲੀ ਨੂੰ ਆਪਣੀਆਂ ਗੱਲਾਂ ਦੇ ਵਿੱਚ ਲੈ ਕੇ ਆ, ਏਦਾਂ ਨਹੀਂ ਉਹ ਤੇਰੀ ਗੱਲ ਬਣਨੀ।
ਨਿਆਣਾ ਵਾ ਉਹ ਕੋਈ?
ਚੱਲ ਫੇਰ ਵੀ ਤੁਹਾਡਾ ਕਹਿਣ ਦਾ ਫਰਜ਼ ਤੇ ਹੈਗਾ ਨਾ।
ਅੱਡਿਆਂ 'ਚ ਤੁਰਿਆ ਫਿਰਦਾ, ਕਈ ਕੁ ਕਰਦਾ ਫਿਰਦਾ ਤੇ ਉਹਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ।
ਚੱਲ ਕੋਈ ਗੱਲ ਨਹੀਂ, ਤੇ ਜਾਓ ਵੇਖੋ ਭਲਾ ਵੀ ਕਿੱਥੇ ਗਿਆ ਵਾ, ਬੜੇ ਚਿਰ ਦਾ ਗਿਆ, ਅਜੇ ਤੱਕ ਨਹੀਂ ਆਇਆ। ਲਵਲੀ ਘਰ ਵਾ ਕਿ ਕਿੱਥੇ ਆ?
ਚੱਲ ਮੈਂ ਮੈਂ ਉੱਧਰ ਹੀ ਹੋਣਾ, ਮੈਂ ਮਾਰ ਕੇ ਆਉਣਾ ਫਿਰ।
ਆਹੋ, ਮਾਰੋ ਆਵਾਜ਼ ਉਹਨੂੰ। ਅਬਲ ਤੇ ਇਹਨੇ ਜਾਣਾ ਹੀ ਨਹੀਂਗਾ ਘਰੋਂ, ਤੇ ਜੇ ਚਲ ਗਿਆ ਤਾਂ ਮੁੜ ਕੇ ਆਉਣਾ ਹੀ ਨਹੀਂਗਾ। ਖੁਰੇ ਕਿਹੜੀਆਂ ਗੱਲਾਂ ਵਾ, ਪੀਂਘਾਂ ਪਾ ਕੇ ਬਹਿ ਜਾਣਾ ਉੱਥੇ।
ਆਜੋ ਤਾਈ ਜੀ, ਅੰਦਰ ਹੀ ਆਜੋ, ਬਹਿ ਜਾਓ।
ਜੋਤ।
ਹਾਂਜੀ ਤਾਈ ਜੀ।
ਪੁੱਤ, ਮੈਂ ਤੇ ਢੀਕ ਡਾਕ ਕੇ ਆਈ ਆ, ਰੋਟੀ ਬਣਾਈ ਸੀ ਤੇ ਤੁਸੀਂ ਰੋਟੀ ਖਾਣ ਆਈ ਨਹੀਂ ਅੱਜ।
ਰੋਟੀ ਕੀ ਖਾਣੀ ਹੈ ਤਾਈ ਜੀ, ਤੁਹਾਨੂੰ ਪਤਾ ਹੀ ਆ ਘਰ ਦੇ ਵਿੱਚ ਖਲਾਰਾ ਜਿਹਾ ਪਾਇਆ ਵਾ ਤੇ ਵੀਰ ਜੀ ਤੇ ਸਵੇਰ ਦੇ ਚਲ ਗਏ ਆ ਮੋਟਰ ਤੇ, ਤੇ ਮੈਂ ਕਿਹਾ ਚੱਲ ਇੱਟਾਂ ਉੱਟਾਂ ਪਾਸੇ ਕਰ ਦਿੰਨੀ ਆ, ਕੋਈ ਨਾ ਕੋਈ ਆਇਆ ਹੀ ਰਹਿੰਦਾ ਵਾ।
ਚੱਲ ਕੋਈ ਗੱਲ ਨਹੀਂ, ਤੂੰ ਕਾਹਨੂੰ ਲੱਗੀ ਆ ਉੱਥੇ? ਦਿਹਾੜੀ ਤੇ ਬੰਦਾ ਡਾਹ ਕੇ ਸਾਰੇ ਕੰਮ ਕਰਵਾ ਲੈਂਦੇ। ਚੱਲ ਰੋਟੀ ਪਾਣੀ ਦਾ ਟਾਈਮ ਨਾਲ ਤੁਸੀਂ ਖਾਂਦੇ, ਭੁੱਖੇ ਭਾਣੇ ਲੱਗੇ ਜੇ।
ਉਹ ਮੈਂ ਤੇ ਬਸ ਵੀਰ ਜੀ ਨੂੰ ਉਡੀਕਦੀ ਰਹੀ, ਮੈਂ ਕਿਹਾ ਚੱਲ ਆ ਜਾਂਦੇ ਆ, ਨਾਲੇ ਦਿਹਾੜੀ ਤੇ ਬੰਦਾ ਤਾਈ ਜੀ ਅਸੀਂ ਕਿੱਥੋਂ ਲਾ ਲੈਣਾ ਅਜੇ ਅਜੇ ਤੇ ਸਾਡੇ ਆਪਣੇ ਹੀ ਕੰਮ ਨਹੀਂ ਸਵਾਰੇ ਹੋਣ ਡੇ, ਤੁਹਾਨੂੰ ਪਤਾ ਹੀ ਆ।
ਚੱਲ ਕੋਈ ਨਹੀਂ, ਅਸੀਂ ਤੁਹਾਡੇ ਨਾਲ ਵਾਂ, ਅਸੀਂ ਤਾਂ ਕਿਉਂ ਸੋਚਦੀ ਆਂ ਤੂੰ? ਤੇਰੇ ਤਾਈ ਨੇ ਆਪੇ ਲੈ ਆਉਣਾ ਸੀ ਕਿਸੇ ਨੂੰ।
ਉਹ ਤੇ ਹੈਗਾ ਹੀ ਆ, ਜਿੰਨੇ ਆਉਣਾ ਤਾਈ ਜੀ ਉਹਨੂੰ ਕੋਈ ਦੇ ਕੇ ਵੀ ਤੇ ਤੋਰਨਾ ਪੈਣਾ।
ਚੱਲ ਕੋਈ ਗੱਲ ਨਹੀਂ, ਦੇ ਕੇ ਹੀ ਤੋਰ ਦੇ ਉਹਨੂੰ ਕੁਛ, ਇਹ ਆਪੇ ਇੱਥੋਂ ਸਾਫ਼ ਹੋ ਜਾਂਦਾ ਥਾਂ ਜਰੀ।
ਕੋਈ ਨਹੀਂ, ਵੀਰ ਜੀ ਕਹਿਣ ਡੇ ਸੀ ਵੀ ਛਾਵੇਂ ਛਾਵੇਂ ਕਰ ਲਈ ਜਿੰਨਾ ਹੁੰਦਾ ਵਾ, ਬਾਕੀ ਮੈਂ ਤੇਰੇ ਨਾਲ ਆ ਕੇ ਕਰਾ ਦੂੰਗਾ।
ਅੱਛਾ ਅੱਛਾ, ਠੀਕ ਆ।
ਹਾਂਜੀ
ਤੇ ਚੱਲ ਰੋਟੀ ਤਾਂ ਖਾਓ ਤੁਸੀਂ ਆਣ ਕੇ।
ਹਾਂਜੀ ਹਾਂਜੀ ਆ ਗਏ, ਬਸ ਵੀਰ ਜੀ ਆਉਣ ਵਾਲੇ ਆ। ਨਾਲੇ ਨਾ ਤਾਈ ਜੀ ਤੁਸੀਂ ਸਾਡਾ ਕਿੰਨਾ ਕਰਦੇ ਹੋ ਨਾ ਤਾਈ ਜੀ, ਨਾਲੇ ਨਾ ਮੈਂ ਸੋਚਣ ਡਈ ਸੀ ਕਿੱਥੇ ਤੁਸੀਂ ਰੋਜ਼ ਖੇਚਲ ਕਰਦੇ ਰਿਹਾ ਕਰੋ, ਹੁਣ ਤੇ ਮੈਂ ਝੱਟ ਚੁੱਲ੍ਹੇ ਤੇ ਰੋਟੀ ਬਣਾ ਲੈਣੀ ਆ।
ਲੈ ਪੁੱਤ, ਪਹਿਲਾਂ ਗਰਮੀ ਦੇ ਵਿੱਚ ਇੱਟਾਂ ਸਾਫ਼ ਕਰਨ ਡਈ ਆ, ਹੁਣ ਤੂੰ ਚੁੱਲ੍ਹੇ ਤੇ ਰੋਟੀ ਬਣਾਵੇਂਗੀ? ਏਦਾਂ ਕਿਉਂ ਸੋਚਦੀ ਆ ਤੂੰ? ਮੈਂ ਦਲਜੀਤ ਵਾਸਤੇ ਵੀ ਤੇ ਰੋਟੀ ਬਣਾਉਣੀ ਹੁੰਦੀ ਆ, ਤੇ ਤੁਹਾਡੇ ਦੋਵਾਂ ਦੀ ਨਾਲ ਬਣਾ ਲਊ ਤੇ ਫੇਰ ਕੀ ਫਰਕ ਪੈਣ ਲੱਗਾ ਵਾ? ਨਾਲੇ ਤੁਸੀਂ ਮੈਨੂੰ ਓਪਰੇ ਥੋੜਾ ਜੇ, ਆਪਣੇ ਬੱਚੇ ਜੇ। ਮੈਨੂੰ ਤਾਂ ਤੁਸੀਂ ਨਾ ਦਲਜੀਤ ਨਾਲੋਂ ਵੀ ਚੰਗੇ ਲੱਗਦੇ ਜੇ।
ਉਹ ਤੇ ਹੈਗਾ ਹੀ ਆ ਤਾਈ ਜੀ, ਅੱਜ ਕੱਲ੍ਹ ਜਿੱਦਾਂ ਦਾ ਸਮਾਂ ਚੱਲਣ ਡਿਆ ਵਾ ਨਾ, ਕੌਣ ਕਿਸੇ ਦੇ ਵਾਸਤੇ ਇੰਨਾ ਕਰਦਾ ਵਾ। ਤੁਸੀਂ ਸੱਚੀ ਬੜੇ ਚੰਗੇ ਜੀ, ਜਿਹੜਾ ਸਾਡਾ ਦੋਵਾਂ ਭੈਣ ਭਰਾਵਾਂ ਦਾ ਇੰਨਾ ਸਾਥ ਦੇਣ ਡੇ।
ਲੈ ਪੁੱਤ, ਸਾਰੀ ਦੁਨੀਆ ਇੱਕੋ ਜਿਹੀ ਥੋੜੀ ਆ।
ਨਾਲੇ ਇਹੀ ਕਰਨਾ ਤੁਹਾਡਾ, ਕਿੰਨੇ ਕਰਨਾ ਹੋਰ? ਕੱਲ ਨੂੰ ਅਸੀਂ ਵੀ ਬਜ਼ੁਰਗ ਹੋਣਾ ਵਾ, ਤੁਸੀਂ ਸਾਨੂੰ ਸਾਂਭੋਗੇ। ਧੀਆਂ ਪੁੱਤਾਂ ਵਾਸਤੇ ਹੀ ਕਰੀਦਾ ਵਾ।
ਕੋਈ ਨਹੀਂ ਤਾਈ ਜੀ, ਵੀਰ ਜੀ ਆਉਂਦੇ ਆ ਨਾ, ਅਸੀਂ ਦੋਵੇਂ ਜਣੇ ਇਕੱਠੇ ਹੀ ਆ ਜਾਂਦੇ ਰੋਟੀ ਖਾਣ। ਜੇ ਮੈਂ ਖਾ ਲਈ ਨਾ, ਉਹਨਾਂ ਮੈਨੂੰ ਪੁੱਛ ਲੈਣਾ ਵਾ ਤੂੰ ਰੋਟੀ ਖਾ ਲਈ ਆ, ਆਪ ਫਿਰ ਕਿਸੇ ਨਾ ਕਿਸੇ ਕੰਮ ਤੇ ਚਲ ਜਾਣਾ। ਇਦਾਂ ਹੋਊਗਾ ਵੀ ਮੈਨੂੰ ਉਡੀਕਦੀ ਆ ਅਜੇ।
ਚੱਲ ਕੋਈ ਨਹੀਂ, ਨਹੀਂ ਤੇ ਆ ਜਾ ਤੂੰ ਮੇਰੇ ਨਾਲ ਹੀ, ਜਦੋਂ ਉਹ ਆਊਗਾ ਉਹ ਆ ਜਾਊਗਾ।
ਨਹੀਂ ਨਹੀਂ ਤਾਈ ਜੀ, ਆ ਹੀ ਲੈਣ ਦੋ, ਮੁੜ ਕੇ ਇਕੱਲੇ ਬੈਠੇ ਰਹਿੰਦੇ ਆ, ਮਨ ਚ ਸੋਚਦੇ ਰਹਿੰਦੇ ਆ।
ਚੱਲ ਹੁਣ ਧੁੱਪੇ ਕੰਮ ਨਾ ਕਰੀ ਫਿਰ, ਚੰਗਾ।
ਨਹੀਂ ਨਹੀਂ, ਮੈਂ ਉਡੀਕਨੀ ਆ ਵੀਰ ਜੀ ਨੂੰ, ਆਉਣ ਹੀ ਵਾਲੇ ਉਦਾਂ ਤੇ ਮੈਂ ਨਾਲ ਲੈ ਕੇ ਆਉਣੀ ਆ।
ਚੱਲ ਘੜੀ ਹੁਣ ਆਰਾਮ ਕਰ ਤੇ ਆਉਂਦਾ ਨਾ ਲਵਲੀ, ਉਹਨੂੰ ਲੈ ਕੇ ਤੇ ਛੇਤੀ ਆ ਜਾਈਂ ਚੰਗਾ। ਤੇਰੇ ਤਾਇਆ ਜੀ ਵੀ ਮੈਨੂੰ ਗੁੱਸੇ ਹੋਣ ਡਏ ਵੀ ਸਵੇਰ ਦੀ ਤੂੰ ਗਈ ਨੀ ਗੀ, ਪਤਾ ਨਹੀਂ ਨਿਆਣਿਆਂ ਨੇ ਰੋਟੀ ਵੀ ਖਾਧੀ ਆ ਕਿ ਨਹੀਂ ਖਾਧੀ, ਜਾਂ ਜਾ ਕੇ ਤੇ ਲੈ ਕੇ ਆ ਉਹਨਾਂ ਨੂੰ।
ਕੋਈ ਨਹੀਂ ਮੈਮ। ਨਹੀਂ ਨਹੀਂ ਤਾਈ ਜੀ, ਆਉਂਦੇ।
ਹਾਂ ਚੱਲ ਆ ਜਾਈਂ ਫਿਰ ਚੰਗਾ।
ਹੋ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇੰਨਾ ਸਾਥ ਕੌਣ ਦਿੰਦਾ ਵਾ ਜਿੰਨਾ ਤਾਈ ਜੀ ਹੁਣੀ ਤੇ ਤਾਇਆ ਜੀ ਦੇਣ ਡੇ ਆ। ਇਹ ਆ ਵੀ ਸਾਨੂੰ ਦੋਵਾਂ ਭੈਣ ਭਰਾਵਾਂ ਨੂੰ ਸਾਂਭਣ ਵਾਲੀ ਗੱਲ ਆ, ਨਾ ਸਾਡੇ ਸਿਰ ਤੇ ਮਾਂ ਤੇ ਨਾ ਪਿਓ।
ਜੋਤ,
ਹਾਂਜੀ ਵੀਰ ਜੀ। ਹਾਂਜੀ ਵੀਰ ਜੀ।
ਨਿਬੜਿਆ ਨੀ ਕੰਮ ਅਜੇ?
ਵੀਰ ਜੀ ਕੰਮ ਕੀ, ਪਹਿਲਾਂ ਤੁਹਾਡੇ ਸਾਹਮਣੇ ਬਾਹਰ ਲੱਗੀ ਹਾਂ ਸਵੇਰ ਦੀ, ਹੁਣ ਅੰਦਰੋਂ ਵੀ ਕਰਨਾ ਪੈਂਦਾ ਵਾ, ਕੋਈ ਨਾ ਕੋਈ ਆ ਹੀ ਜਾਂਦਾ ਵਾ।
ਉਹ ਚੱਲ ਕੋਈ ਗੱਲ ਨਹੀਂ, ਤੂੰ ਸ਼ਾਮਾਂ ਨੂੰ ਕਰ ਲਈ ਹਾਂ।
ਉਹ ਤੇ ਠੀਕ ਹੈ ਵੀਰ ਜੀ ਤੁਹਾਡੀ ਗੱਲ।
ਤੇ ਉਹ ਤਾਈ ਆਈ ਸੀ?
ਤਾਈ ਜੀ ਆਏ ਸੀ, ਕਹਿੰਦੇ ਸੀ ਵੀ ਆ ਕੇ ਉੱਧਰ ਰੋਟੀ ਖਾ ਲਓ, ਤੇ ਮੈਂ ਕਿਹਾ ਮੈਂ ਤੇ ਵੀਰ ਜੀ ਨੂੰ ਉਡੀਕਣ ਡਈ ਆ।
ਅੱਛਾ।
ਨਾਲੇ ਨਾ ਵੀਰ ਜੀ ਮੈਂ ਉਹਨਾਂ ਨੂੰ ਮਨਾ ਬਥੇਰਾ ਕਰਨੀ ਆ ਵੀ ਨਾ ਰੋਟੀ ਬਣਾਇਆ ਕਰੋ ਸਾਡੀ, ਅਸੀਂ ਇੱਧਰ ਪਕਾ ਲਿਆ ਕਰਨੀ ਆ। ਕੱਲ੍ਹ ਨੂੰ ਸਾਰੇ ਕਹਿਣਗੇ ਵੀ ਹੁਣ ਇਹ ਨਿਆਣੇ ਆ ਦੋਵੇਂ ਜਾਣੇ।
ਉਹ ਆਹੋ ਕਹਿਣਾ ਤੇ ਹੈ ਹੀ ਆ, ਪਰ ਇਹ ਦਲਜੀਤ ਵੀਰ ਵੀ ਆਇਆ ਸੀ ਮੇਰੇ ਵੱਲ, ਉਹ ਵੀ ਕਹਿਣ ਡਿਆ ਸੀ ਰੋਟੀ ਪੱਕ ਗਈ ਆ, ਤੂੰ ਆ ਜਾ ਉੱਧਰ, ਮੈਂ ਹਵੇਲੀ ਬੈਠਾ ਸੀ।
ਅੱਛਾ ਅੱਛਾ।
ਤੇ ਉੱਥੇ ਵਾਹਵਾ ਗੱਲਾਂ ਬਾਤਾਂ ਕਰਦੇ ਰਹੇ ਅਸੀਂ।
ਆਹ
ਤੇ ਜੇ ਹੁਣ ਘੜੀ ਮੁੜੀ ਮਨਾ ਕੀਤਾ ਨਾ ਉਹਨਾਂ ਨੂੰ, ਉਹਨਾਂ ਕਹਿਣਾ ਭਾਰਾਂ ਦੇ ਪੈਣ ਡੇ ਆ।
ਨਾਲੇ ਨਾ ਵੀਰ ਜੀ ਅਸੀਂ ਥੋੜ੍ਹਾ ਕੁ ਚਿਰ ਲੇਟ ਹੋਏ ਆ ਤੇ ਤਾਈ ਜੀ ਉਸੇ ਵੇਲੇ ਆ ਗਏ ਆ।
ਹੂੰ।
ਕਿੰਨੇ ਚੰਗੇ ਆ ਨਾ, ਸਾਡਾ ਕਿੰਨਾ ਸੋਚਦੇ ਆ।
ਉਹ ਤਾਂ ਹੀ ਮੈਂ ਵੀ ਇਹੋ ਸੋਚਣ ਡਿਆ ਵਾਂ, ਜੇ ਹੁਣ ਨਾ ਨਾ ਗਏ ਤੇ ਉਹਨਾਂ ਕਹਿਣਾ ਪਤਾ ਨਹੀਂ ਕਿਹੜੀ ਆਕੜ 'ਚ ਤੁਰੇ ਫਿਰਨ ਡੇ ਆ।
ਉਹ ਤੇ ਹੈ ਹੀ ਆ ਵੀਰ ਜੀ, ਨਾਲੇ ਨਾ ਸਾਡਾ ਕਿੰਨਾ ਸੋਚਦੇ ਆ। ਮਾੜਾ ਜਿਹਾ ਲੇਟ ਹੋ ਜਾਈਏ ਜਾਂ ਕਿਤੇ ਜਾਈਏ ਨਾ ਤੇ ਝੱਟ ਹੀ ਆ ਜਾਂਦੇ ਆ।
ਆਹੋ, ਨਾਲੇ ਤਾਇਆ ਜੀ ਨੇ ਆਪਣੇ ਸਾਰੀ ਪੈਲੀ ਰਹਿਣ ਤੀ ਆ ਜੇ, ਤੇ ਸਾਡੇ ਦੋ ਕਿੱਲੇ ਲਵਾਤੇ ਆ, ਕਿੱਲਾ ਰਹਿ ਗਿਆ, ਕਿੱਲਾ ਲੱਗ ਗਿਆ।
ਅੱਛਾ।
ਨਹੀਂ ਤੇ ਇੰਨਾ ਕੌਣ ਕਰਦਾ ਵਾ।
ਕੋਈ ਉਹ ਤੇ ਗੱਲ ਹੈਗੀ ਆ। ਕੋਈ ਨਹੀਂ ਵੀਰ ਜੀ, ਫਿਰ ਜੇ ਜਿੱਦਾਂ ਕਹਿੰਦੇ ਆ ਨਾ ਉੱਦਾਂ ਹੀ ਕਰੀ ਜਾਂਦੇ ਆ। ਹੋ ਸਕਦਾ ਸਾਡਾ ਭਲਾ ਹੀ ਸੋਚਦੇ ਹੋਣ।
ਚੱਲ ਇਹ ਆ ਰੋਟੀ ਵੱਲੋਂ ਕਹਿਣ ਡੇ ਆ, ਫਿਰ ਖਾ ਆਉਂਦੇ ਆ ਜਾ ਕੇ।
ਆਹੋ, ਉੱਦਾਂ ਨਾ ਮਨ 'ਚ ਕਿਸੇ ਵੇਲੇ ਆ ਜਾਂਦਾ ਵਾ, ਸ਼ਰਮ ਜਿਹੀ ਆਉਂਦੀ ਆ, ਸਿਆਣੇ ਮਿਆਣੇ ਹੋਏ ਆ, ਉੱਧਰ ਜਾ ਕੇ ਰੋਟੀ ਜਦੋਂ ਖਾਈਦੀ ਆ ਨਾ, ਜਾਂ ਤੇ ਤਾਈ ਜੀ ਜਦੋਂ ਬਣਾਉਂਦੇ ਆ ਨਾ ਉਦੋਂ ਆਵਾਜ਼ ਮਾਰ ਲਿਆ ਕਰਨ, ਮੈਂ ਨਾਲ ਹੱਥ ਵਟਾ ਦਿਆ ਕਰਾਂ।
ਉਹ ਚੱਲ ਕੋਈ ਗੱਲ ਨਹੀਂ, ਦੋ ਚਾਰ ਦਿਨ ਖਾ ਆਉਂਦੇ ਆ ਤੇ ਮੁੜ ਕੇ ਫਿਰ ਜਾਏ ਤੇ ਇਦਾਂ ਕਰਿਆ ਕਰਾਂਗੇ, ਉੱਥੋਂ ਪਾ ਕੇ ਲੈ ਆਇਆ ਕਰਾਂਗੇ ਇੱਧਰ।
ਕੋਈ ਨਹੀਂ, ਨਾਲੇ ਨਾ ਮੈਂ ਤਾਈ ਜੀ ਨੂੰ ਕਹਿ ਕੇ ਆਉਂਗੀ ਆਉਂਦੀ ਹੋਈ ਵੀ ਤਾਈ ਜੀ ਜਦੋਂ ਬਣਾਉਂਦੇ ਹੁੰਦੇ ਜੇ ਨਾ ਉਦੋਂ ਆਵਾਜ਼ ਮਾਰ ਲਿਆ ਕਰੋ, ਹਨਾ।
ਉਹ ਆ ਚੱਲ ਮਾੜਾ ਮੋਟਾ ਕੰਮ ਕਰਾਤਾ।
ਤੇ ਚੱਲੀਏ ਹੁਣ ਫਿਰ ਅਸੀਂ ਖਾਈਏ ਰੋਟੀ।
ਚਲੋ ਫਿਰ ਚੱਲੀਏ, ਖਾ ਹੀ ਆਉਂਦੇ ਆ।
ਆ ਜਾਓ ਫਿਰ।